ਹਾਂਜੀ ਪ੍ਰਧਾਨ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਬੂਆ ਸਿੰਘ ਹੈ ਜੀ।
ਤੇ ਅੱਜ ਕਿਸ ਮਕਸਦ ਦੇ ਨਾਲ ਇਕੱਠੇ ਹੋਏ ਔਰ ਕਿਹੜੀ ਯੂਨੀਅਨ ਵੱਲੋਂ ਹੋਏ?
ਮੈਂ ਸਵਰਨਕਾਰ ਸੰਘ ਯੂਨੀਅਨ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਆ। ਇਸ ਸੰਬੰਧ ਦੇ ਵਿੱਚ ਸਾਰੇ ਸਾਡੇ ਤਰਨਤਾਰਨ ਦੇ ਯੂਨੀਅਨਾਂ ਦੇ ਸਾਰੀਆਂ ਦੇ ਇਕੱਠੇ ਹੋਏ ਪ੍ਰਧਾਨ। ਜਿਹੜੀਆਂ ਨਿੱਤ ਇੱਥੇ ਚੋਰੀਆਂ ਹੋਣ ਡਈਆਂ ਵਾ, ਪਹਿਲਾਂ ਸਾਡੀ ਬਰਾਦਰੀ ਦੇ ਪਹਿਲਾਂ ਵੀ ਇੱਕ ਬੰਦੇ ਤੇ ਚੋਰੀ ਹੋਈ ਸੀ, ਮੁੜ ਕੇ ਬਾਅਦ ਦੇ ਵਿੱਚ ਗੋਲੀਆਂ ਫਿਰੌਤੀ ਮੰਗੀ ਗਈ, ਮੁੜ ਕੇ ਹੋਰ ਵੀ ਲਗਾਤਾਰ ਚੋਰੀਆਂ ਵੱਧਦੀਆਂ ਜਾਂਦੀਆਂ ਵਾ। ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਕਦੀ ਕਿਸੇ ਦੇ ਚੋਰੀ ਹੋ ਜਾਂਦੀ ਹੈ, ਕਦੀ ਕਿਸੇ ਦੇ ਚੋਰੀ ਹੋ ਜਾਂਦੀ ਆ। ਅਸੀਂ ਪੁਲਿਸ ਦੇ ਕੋਲ ਬਹੁਤ ਜ਼ਿਆਦਾ ਜਾ ਕੇ ਉਹਨਾਂ ਨੂੰ ਜਾ ਕੇ ਕਹਿੰਦੇ ਆ, ਉਹ ਐਫ ਆਈ ਆਰ ਵੀ ਜੋ ਕਿ ਆ ਪਤਾ ਲੱਗਾ ਵਾ, ਕੋਈ ਐਫ ਆਈ ਆਰ ਵੀ ਦਰਜ ਨਹੀਂ ਕਰਦੇ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਬਾਰੇ ਇਸ ਬਾਰੇ ਸੋਚਦੇ ਆ, ਪਰ ਕੋਈ ਉਸ ਚੀਜ਼ ਬਾਰੇ ਕੋਈ ਵਿਚਾਰ ਨਹੀਂ ਕੀਤੀ ਜਾਂਦੀ, ਨਾ ਕੋਈ ਸੋਚਿਆ ਜਾਂਦਾ, ਨਾ ਕੋਈ
ਪ੍ਰਸ਼ਾਸਨ ਐਫ ਆਈ ਆਰ ਕਿਉਂ ਨਹੀਂ ਦਰਜ ਕਰਦਾ ਪਿਆ?
ਇਸ ਚੀਜ਼ ਬਾਰੇ ਸਾਨੂੰ ਨਹੀਂ ਪਤਾ ਜੀ, ਐਫ ਆਈ ਆਰ ਕੋਈ ਨਹੀਂ ਦਰਜ ਕਰਦੇ। ਮਤਲਬ ਸਾਨੂੰ ਹੁਣੇ ਪਤਾ ਲੱਗਾ ਵੀ ਚੋਰੀ ਜਿਨ੍ਹਾਂ ਦੇ ਹੋਈ ਹੈ ਦੋ ਬੰਦਿਆਂ ਦੇ, ਉਹ ਗਏ ਆ, ਉਹਨਾਂ ਐਫ ਆਈ ਆਰ ਵੀ ਨਹੀਂ ਦਰਜ ਕੀਤੀ। ਆਂਦੇ ਵੀ ਕੋਈ ਗੱਲ ਨਹੀਂ, ਤੁਹਾਡੇ ਛੇਤੀ ਚੋਰ ਫੜ ਲਾਂਗੇ।
ਤੁਹਾਡੀ ਹੁਣ ਮੰਗ ਕੀ ਹੈ?
ਸਾਡੀ ਮੰਗ ਇਹੋ ਹੈ, ਸ਼ਹਿਰ ਦੇ ਵਿੱਚ ਅਮਨ ਅਮਾਨ ਹੋਣਾ ਚਾਹੀਦਾ, ਸ਼ਾਂਤੀ ਹੋਣੀ ਚਾਹੀਦੀ ਆ, ਇਸ ਚੀਜ਼ ਤੋਂ ਲੋਕਾਂ ਨੂੰ ਨਿਜਾਤ ਮਿਲਣੀ ਚਾਹੀਦੀ ਆ ਵੀ ਰਾਤ ਦਿਨ ਜਿਹੜੇ ਇਹ ਗਲਤ ਬੰਦੇ ਅਨਸਰ ਆ, ਇਹ ਦਿਨੇ ਵੀ ਤੇ ਰਾਤ ਵੀ ਇਹਨਾਂ ਕੰਮਾਂ ਦੇ ਵਿੱਚ ਹੀ ਰਹਿੰਦੇ ਹੈਗੇ, ਕਿਉਂਕਿ ਅਸੀਂ ਗਲਤ ਕੰਮ ਹੀ ਕਰਨੇ ਆ।
ਪੁਲਿਸ ਵੱਲੋਂ ਤਾਂ ਜਿਹੜੀ ਆ ਨਫਰੀ ਵੀ ਵਧਾ ਦਿੱਤੀ ਗਈ ਆ ਔਰ ਰਾਤ ਦੇ ਸਮੇਂ ਵੀ ਪੁਲਿਸ ਜਿਹੜੀ ਆ ਪੀਸੀਆਰ ਦੀਆਂ ਗੱਡੀਆਂ ਰਾਹੀਂ ਅ, ਅ, ਜਿਹੜੀ ਆ ਮੁਸਤੈਦ ਰਹਿੰਦੀ ਹੈ।
ਹਾਂਜੀ।
ਹੁਣ ਕੀ ਮੁਸ਼ਕਲ ਹੈ ਤੁਹਾਨੂੰ?
ਨਹੀਂ ਜੀ, ਮੁਸਤੈਦ ਸਾਨੂੰ ਤੇ ਅਜੇ ਪਤਾ ਨਹੀਂ ਕੀਤਾ ਮੁਸਤੈਦ ਨਹੀਂ। ਅਸੀਂ ਤੇ ਪਹਿਲਾਂ ਵੀ ਦਈਏ ਸਾਹਿਬ ਵਾਲੇ ਗੱਲ ਕਰਦੇ ਹਾਂ ਕਿ ਉਦੋਂ ਹਰ ਚੌਂਕਾਂ ਦੇ ਵਿੱਚ ਹੀ ਜਿਹੜੇ ਸਿਕਿਉਰਿਟੀ ਹੁੰਦੀ ਸੀਗੀ, ਉਸ ਵੇਲੇ ਇਹੋ ਜਿਹਾ ਕਰਮ ਨਹੀਂ ਹੁੰਦਾ। ਹੁਣ ਜਿਹੜਾ ਵਾ ਬਹੁਤ ਜ਼ਿਆਦਾ ਦਿਨ ਬ ਦਿਨ ਰਾਤ ਦਿਨ ਵੱਧਦਾ ਜਾਂਦਾ ਵਾ। ਅਸੀਂ ਤੇ ਇਹੋ ਐਸਐਸਪੀ ਸਾਹਿਬ ਦੇ ਅਗਾੜੀ ਬੇਨਤੀ ਕਰਦੇ ਹਾਂ, ਡੀਐਸਪੀ ਸਾਹਿਬ ਦੇ, ਐਸਐਚਓ ਦੇ, ਵੀ ਪੁਲਿਸ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਵਾ। ਲੋਕਾਂ ਦੇ ਸ਼ਹਿਰ ਦੇ ਵਿੱਚ ਅਮਨ ਅਮਾਨ ਸ਼ਾਂਤੀ, ਜਿਹੜੀ ਥਾਂ ਥਾਂ ਦੇ ਉੱਤੇ ਬਟੂਏ ਖੋਹ ਲਾ, ਚੈਨਾਂ ਖੋਹ ਲਾ, ਉਹ ਖੋਹ ਲਾ, ਇਸ ਚੀਜ਼ ਦੇ ਉੱਤੇ ਇਹ ਧਿਆਨ ਦੇਣਾ ਚਾਹੀਦਾ। ਇਹਨਾਂ ਗੁੰਡੇ ਅਨਸਰਾਂ ਦੇ ਨਕੇਲ ਕੱਸਣੀ ਚਾਹੀਦੀ।
ਤੁਹਾਡੀ ਯੂਨੀਅਨ ਐਸਐਸਪੀ ਸਾਹਿਬ ਨੂੰ ਮਿਲ ਕੇ ਆਈ ਹੈ ਕਿ ਨਹੀਂ ਮਿਲੀ?
ਹਾਂਜੀ, ਅਸੀਂ ਮਿਲੇ ਆ ਜੀ।
ਕੀ ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਉਦੋਂ ਸਾਡੇ ਗੋਲੀਆਂ ਜਦੋਂ ਚਲਾ ਕੇ ਗਏ ਸੀ ਇੱਥੇ ਦੁਕਾਨਦਾਰ ਦੇ ਉੱਤੇ, ਅਸੀਂ ਉਹਦੇ ਬਾਰੇ ਮਿਲੇ ਹਾਂ। ਉਹ ਆਂਦੇ ਛੇਤੀ ਅਸੀਂ ਇਸ ਚੀਜ਼ ਬੰਦਿਆਂ ਨੂੰ ਫੜਾਂਗੇ, ਪਰ ਅਜੇ ਅਸੀਂ ਤਾਂ ਉਸ ਚੀਜ਼ 'ਤੇ ਕੋਈ ਕਾਰਵਾਈ ਨਹੀਂ ਹੋਈ।
ਕਿੰਨਾ ਦਿਨ ਹੋ ਗਏ ਚੋਰੀ ਹੋਈ ਤੁਹਾਡੀ ਦੁਕਾਨ ਤੋਂ?
ਉਹ ਚੀਜ਼ ਨੂੰ ਦੇਖ ਗੱਲ ਨੂੰ ਮਹੀਨਾ ਹੋ ਗਿਆ ਹੋਣਾ ਜੀ।
ਲਗਾਤਾਰ ਹੋ ਰਹੀਆਂ ਚੋਰੀਆਂ ਰੋਜ਼ ਹੀ ਇੱਕ ਹਫ਼ਤੇ ਤੋਂ।
ਤੇ ਲਗਾਤਾਰ ਚੋਰੀਆਂ ਜਿਹੜੀਆਂ ਵਾ ਆ, ਬਸ ਰਾਤ ਨੂੰ ਦੋ ਦੋ ਤਿੰਨ ਤਿੰਨ ਚੋਰੀਆਂ ਦੁਕਾਨਾਂ ਦੇ ਵਿੱਚ, ਕਦੀ ਕਿਸੇ ਦੀ ਦੁਕਾਨ 'ਚ ਹੋ ਗਈ, ਕਦੀ ਕਿਸੇ ਦੀ ਦੁਕਾਨ 'ਚ ਹੋ ਗਈ। ਕੋਈ ਅਜੇ ਸਿੱਧਾ ਕੋਈ ਕਿਸੇ ਨੂੰ ਪ- ਪਤਾ ਨਹੀਂ ਲੱਗਾ ਵੀ ਕਿਹੜੇ ਬੰਦੇ ਆ, ਕੌਣ ਆ, ਫੜੇ ਗਏ ਆ। ਉਹਦੇ ਵਿੱਚ ਫ- ਅਹ, ਕੈਮਰਿਆਂ ਦੇ ਵਿੱਚ ਵੀ ਆ ਜਾਂਦੇ ਆ, ਜਦੋਂ ਕਿ ਕੋਈ ਕਿਸੇ ਨੂੰ ਫੜਦਾ ਨਹੀਂ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਜੀ, ਮੈਂ ਰੈਡੀਮੇਡ ਅਤੇ ਮਨਿਆਰੀ ਐਸੋਸੀਏਸ਼ਨ ਦਾ ਪ੍ਰਧਾਨ। ਤੇ ਇਹ ਮਸਲਾ ਵਾ ਜੀ ਚੋਰੀਆਂ ਦਾ। ਚੋਰੀਆਂ ਦਾ ਵਿਸ਼ਾ ਇੰਨਾ ਕੁ ਤੇਜ਼ ਹੋ ਚੁੱਕਾ ਵਾ ਜੀ ਕਿ ਲਗਾਤਾਰ ਪੰਦਰਾਂ ਦਿਨ ਤੋਂ ਚੋਰੀਆਂ ਹੋ ਰਹੀਆਂ, ਕੋਈ ਪੁਲਿਸ ਦੀ ਕਾਰਵਾਈ ਨਹੀਂ, ਕੋਈ ਪ੍ਰਸ਼ਾਸਨ ਦੀ ਕਾਰਵਾਈ ਨਹੀਂ, ਲੋਲੀਪੌਪ ਦੇ ਕੇ ਤੇ ਤੋਰ ਦਿੰਦੇ ਆ। ਦੁਕਾਨਦਾਰਾਂ ਨੂੰ ਸ਼ਰੇਆਮ ਫਰੌਤੀਆਂ ਆਉਂਦੀਆਂ, ਸ਼ਰੇਆਮ ਧਮਕੀਆਂ, ਸ਼ਰੇਆਮ ਗੁੰਡਾਗਰਦੀ ਆ। ਦਿਨ ਦਿਹਾੜੇ ਦੁਕਾਨਾਂ ਭੰਨੀਆਂ ਜਾ ਰਹੀਆਂ, ਪੁਲਿਸ ਇੱਕ ਬੰਦੇ ਤੇ ਕਾਰਵਾਈ ਨਹੀਂ ਕਰਦੀ। ਸਭ ਤੋਂ ਪਹਿਲਾਂ ਜਦੋਂ ਸ਼ੁਰੂਆਤ ਹੋਈ ਆ ਜੀ, ਸ਼ੁਰੂਆਤ ਇੱਦਾਂ ਹੋਈ ਆ ਕਿ ਆਪਾਂ ਮੁਰਲੀ ਮਿਸ਼ਰੇ ਨੂੰ ਚੌਂਕੀਦਾਰ ਨੂੰ ਰੱਖਿਆ ਇੱਥੇ ਮਾਰਕੀਟ 'ਚ। ਉਹ ਘੱਟੋ ਘੱਟ ਵੀ ਸਾਰੀ ਉਮਰ ਇੱਥੇ ਚੌਂਕੀਦਾਰੀ 'ਚ ਉਹਦੇ ਲੰਘ ਗਈ ਆ। ਅਠਾਰਾਂ ਸਾਲ ਦਾ ਸੀ, ਵਿਆਹਿਆ ਨਹੀਂ ਸੀ ਜਦੋਂ ਦੀ ਉਹ ਚੌਂਕੀਦਾਰੀ ਕਰਨ ਡਿਆ। ਅੱਜ ਉਹ ਪੰਜਾਹ ਸਾਲ ਦਾ ਹੋ ਗਿਆ, ਬੱਤੀ ਸਾਲ ਹੋ ਗਏ ਉਹਨੂੰ ਚੌਂਕੀਦਾਰੀ ਕਰਦਿਆਂ, ਬੱਤੀ ਸਾਲ ਹੋ ਗਏ ਚੌਂਕੀਦਾਰੀ ਕਰਦਿਆਂ ਤੇ ਉਹਦੀ ਸਾਰੀ ਉਮਰ ਇੱਥੇ ਹੀ ਲੰਘ ਗਈ ਤਰਨਤਾਰਨ 'ਚ। ਤੇ ਉਧਰ ਪਹਿਲਾ ਮਾਮਲਾ ਇਹ ਹੋਇਆ ਜੀ, ਜਿੱਦਣ ਅੱਜ ਤੋਂ ਦਸ ਦਿਨ ਹੋ ਗਏ, ਦਸ ਤਰੀਕ ਦੀ ਰਾਤ ਦੀ ਗੱਲ ਆ, ਛਬੀਲਾਂ ਵਾਲੇ ਦਿਨ ਦੀ ਗੱਲ ਆ। ਇਹ ਆਪਣੀ ਡਿਊਟੀ ਕਰਨ ਡਿਆ ਸੀ, ਮੋਬਾਈਲਾਂ ਵਾਲੀ ਮਾਰਕੀਟ ਤੇ ਗਿਆ ਵਾ, ਉੱਥੇ ਪਹਿਰੇਦਾਰੀ ਕਰ ਰਿਹਾ ਤੇ ਉੱਥੇ ਤਿੰਨ ਮੁੰਡੇ ਆਏ ਆ, ਨਿੱਕੇ ਨਿੱਕੇ ਜਿਹੇ ਮੁੰਡੇ, ਹੌਲੇ ਜਿਹੇ। ਇਹਨੇ ਰੋਕ ਲਿਆ, ਰੋਕ ਕੇ ਉਹਨਾਂ ਦੀ ਵੀਡੀਓ ਬਣਾਈ ਆ। ਜਦੋਂ ਇਹ ਵੀਡੀਓ ਬਣਾਉਣ ਡਿਆ, ਦੋ ਚਾਰ ਇਹਨੇ ਸਵਾਲ ਕੀਤੇ ਆ, ਉਹਨਾਂ ਨੇ ਆਪਣਾ ਮੌਜਰ ਕੱਢਿਆ ਵਾ, ਮੌਜਰ ਕੱਢ ਕੇ ਤੇ ਫਾਇਰ ਕਰਨ ਲੱਗੇ ਆ। ਜਦੋਂ ਉਹ ਫਾਇਰ ਕਰਨ ਲੱਗੇ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਪਿਆ ਤੇ ਇਹਦੇ ਬਚਾਅ ਹੋ ਗਿਆ, ਇਹਦੇ ਗੋਲੀ ਨਹੀਂ ਵੱਜੀ, ਬਚਾਅ ਹੋ ਗਿਆ। ਫਿਰ ਉਹਦੇ ਹੱਥੀਂ ਪਏ ਆ, ਇਹਦੇ ਸਿਰ 'ਚ ਸੱਟਾਂ ਵੀ ਮਾਰੀਆਂ ਤੇ ਉਹ ਮੁੜ ਕੇ ਆਪਣਾ ਮੈਗਜ਼ੀਨ ਚੁੱਕ ਕੇ ਭੱਜ ਗਏ ਆ। ਅਸੀਂ ਅਗਲੇ ਦਿਨ ਐਫ ਆਈ ਆਰ ਦਰਜ ਕਰਵਾਉਣ ਗਏ ਆ, ਮੈਂ ਵਾਂ, ਪ੍ਰਧਾਨ ਜੀ ਆ, ਤਿੰਨ ਚਾਰ ਪ੍ਰਧਾਨ ਮੇਨ ਦੇ, ਉਹਨਾਂ ਦੀ ਮਾਰਕੀਟ ਦੇ ਬੰਦੇ ਘੱਟੋ ਘੱਟ ਅਸੀਂ ਬਾਰਾਂ ਜਾਂ ਪੰਦਰਾਂ ਬੰਦੇ ਗਏ ਆ, ਐਫ ਆਈ ਆਰ ਕਰਨ ਕਰਾਉਣ ਗਏ ਆ। ਉੱਥੇ ਪੱਤਰਕਾਰ ਵੀਰ ਵੀ ਬੈਠਾ ਸੀ ਤੇ ਉਹ ਕਹਿੰਦੇ ਵੀ ਚਲੋ ਜੀ ਆਪਾਂ ਐਫ ਆਰ ਆਈ ਕਰਾਓ। ਐਫ ਆਰ ਆਈ ਤੇ ਉੱਥੇ ਲਿਖਣੀ ਕੀ ਸੀ? ਉੱਥੇ ਜਾ ਕੇ ਉਹਨਾਂ ਦਾ ਮੁੰਸ਼ੀ ਉਲਟਾ ਸਵਾਲ ਇਹਦੀ ਵਰਦੀ ਦੇ ਕਿੰਤੂ ਪਰੰਤੂ ਲੈ ਤੂੰ ਵਰਦੀ ਪਾਈ ਸੀ ਐਵੇਂ ਜੋ, ਇਹਦੇ ਬਾਰੇ ਪੁੱਛਿਆ ਨਹੀਂ ਵੀ ਤੇਰਾ ਬਚਾਅ ਹੋਇਆ, ਤੇਰੇ ਗੋਲੀ ਵੱਜ ਚੱਲੀ ਸੀ, ਕਿੰਤੂ ਪਰੰਤੂ ਹੋਰ ਗੱਲਾਂ ਦੇ ਮਸਲੇ ਉਠਾਉਣ ਲੱਗ ਪਿਆ। ਫਿਰ ਉਹਦੇ ਨਾਲ ਗੱਲਾਂ ਬਾਤਾਂ ਕੀਤੇ, ਕਹਿੰਦਾ ਡੀਐਸਪੀ ਕੋਲ ਚੱਲੀਏ, ਡੀਐਸਪੀ ਕੋਲ ਗਏ, ਤਰਸੇਮ ਮਸੀਹ ਕੋਲ ਗਏ, ਉੱਥੇ ਗੱਲਾਂ ਬਾਤਾਂ ਹੋਈਆਂ। ਸਾਡੇ ਪ੍ਰਧਾਨ ਸੀ, ਤਿੰਨ ਚਾਰ ਪ੍ਰਧਾਨ, ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ ਸੀ ਸਾਡੇ, ਸਾਡੇ ਮਤਲਬ ਸਮਾਜ ਸੇਵੀ ਪ੍ਰਧਾਨ ਸੀ ਰਾਜਾ ਰਣਵੀਰ ਸਿੰਘ ਜੀ, ਸਾਡੇ ਹੋਰ ਬਿਕਰਮਜੀਤ ਭਾਜੀ ਸੀ ਤੇ ਮੋਬਾਈਲਾਂ ਵਾਲੀ ਮਾਰਕੀਟ ਦੇ ਮੇਨ ਬੰਦੇ ਸੀ ਨੁਮਾਇੰਦੇ, ਉਹ ਵੀ ਗਏ। ਜਦੋਂ ਇਹ ਗੱਲਾਂ ਬਾਤਾਂ ਹੋਈਆਂ, ਅਸੀਂ ਕਿਹਾ ਜੀ ਇਹਨਾਂ ਦੀ ਫਿਰ ਵਰਦੀ ਦੇ ਸਵਾਲ ਕਰਦੇ, ਕਹਿੰਦੇ ਜੀ ਵਰਦੀ ਦੇ ਉਹਨੇ ਬੈਚ ਲਾਏ ਆ। ਅਸੀਂ ਕਿਹਾ ਬੈਚ ਲਾ ਕੇ ਸਿਕਿਉਰਿਟੀ ਗਾਰਡ ਦੇ ਬੈਚ ਲੱਗੇ ਉਹਦੇ ਮੋਢੇ ਤੇ ਵੀ ਤੇ ਉਹਦੇ ਇੱਥੇ ਸ਼ੋਲਡਰ ਤੇ ਵੀ।
ਵਰਦੀ ਤੇ ਇਹ ਦਸ ਸਾਲ ਤੋਂ ਪਾਉਣ ਡਿਆ। ਜਦੋਂ ਧਰੁਵ ਦਈਆ ਜੀ ਇੱਥੇ ਗਸ਼ਤ ਕਰਦੇ ਹੁੰਦੇ ਸੀ, ਰਾਤ ਨੂੰ ਤਿੰਨ ਤਿੰਨ ਵਾਰੀ ਉਹਨਾਂ ਦੀ ਗਸ਼ਤ ਹੁੰਦੀ ਸੀ, ਉਹਨਾਂ ਨੇ ਕਦੀ ਇਹਦੀ ਵਰਦੀ ਦਾ ਸਵਾਲ ਨਹੀਂ, ਉਹ ਸਗੋਂ ਸ਼ਾਬਾਸ਼ ਦੇ ਕੇ ਜਾਂਦੇ ਰਹੇ ਵੀ ਤੂੰ ਰਾਤ ਦੇ ਟਾਈਮ ਵੀ ਜਦੋਂ ਵੇਖੀਏ ਤੂੰ ਹਰ ਚੌਂਕ ਤੇ ਸਾਨੂੰ ਮਿਲਦਾ ਵਾ। ਮੁਲਾਜ਼ਮ ਨਹੀਂ ਮਿਲਦੇ ਹੁੰਦੇ, ਪੀਸੀਆਰ ਦੀ ਡਿਊਟੀ ਹੁੰਦੀ, ਪੀਸੀਆਰ ਘੱਟ ਮਿਲਦੀ ਸੀ, ਇਹ ਹਰ ਚੌਂਕ ਤੇ ਮਿਲਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਐਡੀਸ਼ਨਲ ਚਾਰਜ ਸੀ ਇੱਕ ਐਸ ਐਸਪੀ ਰੈਂਕ ਦੇ ਮੁ- ਮੁੰਡਾ ਸੀ, ਜੰਗ ਮੁੰਡਾ ਸੀ, ਉਹ ਵੀ ਇਹਨੂੰ ਰਾਤ ਨੂੰ ਤਿੰਨ ਤਿੰਨ ਵਾਰੀ ਮਿਲ ਕੇ ਜਾਂਦਾ ਰਿਹਾ, ਉਹ ਵੀ ਸ਼ਾਬਾਸ਼ ਦਿੰਦਾ ਰਿਹਾ। ਉਹਨੇ ਕਦੀ ਵਰਦੀ ਤੇ ਕਿੰਤੂ ਪਰੰਤੂ ਨਹੀਂ ਕੀਤਾ। ਮਸਲਾ ਇਹ ਹੋ ਗਿਆ ਜੀ, ਐਫ ਆਰ ਆਈ ਸਾਡੀ ਜਦੋਂ ਗਈ ਦਿੱਤੀ ਡੀਐਸਪੀ ਨੂੰ, ਐਫ ਆਰ ਆਈ ਸਾਢੇ ਦਸ ਗਿਆਰਾਂ ਵਜੇ ਗਏ ਆ, ਦਸ ਵਜੇ ਉਹ ਬੰਦੇ ਤੇ ਰੇਡ ਹੋ ਗਈ ਸੀ ਜਿਨ੍ਹਾਂ ਨੇ ਗੋਲੀ ਚਲਾਉਣ ਦੀ ਚਲਾਉਣੀ ਸੀ। ਉਹ ਬੰਦੇ ਤੇ ਰੇਡ ਹੋ ਗਈ, ਉਹਦੇ ਦਾਦੇ ਨੂੰ ਚੁੱਕ ਲਏ, ਉਹ ਬੰਦੇ ਨਹੀਂ ਫੜੇ ਗਏ। ਉਸ ਤੋਂ ਬਾਅਦ ਇਹਨਾਂ ਨੇ ਕੰਮ ਉਹ ਠੰਡੇ ਬਸਤੇ 'ਚ ਪਾਤਾ, ਕੋਈ ਕਾਰਵਾਈ ਨਹੀਂ। ਜੇ ਉਹ ਬੰਦਿਆਂ ਦੇ ਸਾਰਾ ਕੁਝ ਸਾਹਮਣੇ ਆ ਗਿਆ, ਮਤਲਬ ਉਹਨਾਂ ਦੇ ਸਾਹਮਣੇ ਆ ਗਿਆ, ਫੋਟੋਆਂ ਸਾਹਮਣੇ ਆ ਗਈਆਂ, ਬਿਲਕੁਲ ਫੇਸ ਸਾਹਮਣੇ ਕਲੀਅਰ ਆ ਗਏ ਆ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਦੂਜੇ ਦਿਨ ਵੀ ਗਏ ਆ, ਦੂਜੇ ਦਿਨ ਡੀਐਸਪੀ ਸਾਨੂੰ ਨਹੀਂ ਮਿਲਿਆ ਉੱਥੇ। ਅਸੀਂ ਲਗਾਤਾਰ ਜਾਂਦੇ ਰਹੇ ਆ, ਨਹੀਂ ਮਿਲਦੇ ਰਹੇ। ਮਤਲਬ ਵੇਖ ਲਓ ਵੀ ਐਡੀ ਵੱਡੀ ਵਾਰਦਾਤ ਹੋਣ ਦੇ ਬਾਵਜੂਦ ਕਿਸੇ ਮੁਲਾਜ਼ਮ ਨੇ ਉੱਤੇ ਕਾਰਵਾਈ ਨਹੀਂ ਕੀਤੀ। ਐਫ ਆਈ ਆਰ ਜਾਣ ਦੇ ਬਾਵਜੂਦ ਵੀ ਇਹਨਾਂ ਨੂੰ ਇਹ ਵੀ ਸਾਡਾ ਥਾਣੇਦਾਰ ਹੈ, ਥਾਣੇਦਾਰ ਤੇ ਇਹਨਾਂ ਨੂੰ ਭੁਲੇਖਾ ਵੀ ਥਾਣੇਦਾਰ ਨੂੰ ਕੁੱਟਤਾ ਵਾ।
ਤੁਹਾਡਾ ਕਹਿਣ ਦਾ ਮਤਲਬ ਕਿ ਪ੍ਰਸ਼ਾਸਨ ਆਪਣੀ ਗਲਤੀ ਲੁਕਾਉਣ ਦੀ ਬਜਾਏ ਉਲਟਾ ਅ, ਚੌਕੀਦਾਰ ਦੇ ਨਿਸ਼ਾਨਾ ਸਾਧਦਾ ਪਿਆ।
ਹਾਂ। ਬਿਲਕੁਲ ਬਿਲਕੁਲ ਜੀ, ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਮ- ਕਰਕੇ ਚੌਕੀਦਾਰ ਦੇ ਹੈਵੀ ਹੋ ਗਏ, ਇਹਦੀ ਵਰਦੀ ਦੇ ਕਿੰਤੂ ਪਰੰਤੂ ਕਰਨ ਲੱਗ ਪਏ। ਵਰ-
ਉਸ ਤੋਂ ਬਾਅਦ ਵੀ ਕਿੰਨੀਆਂ ਵਾਰਦਾਤਾਂ ਹੋਈਆਂ ਬਾਜ਼ਾਰ 'ਚ?
ਉਸ ਤੋਂ ਬਾਅਦ ਜੀ ਉਹ ਸ਼ੁਰੂਆਤ ਹੀ, ਉਸ ਤੋਂ ਬਾਅਦ ਦਸ ਪੰਦਰਾਂ ਦਸ ਪੰਦਰਾਂ ਮੈਂ ਘੱਟ ਕਹਿ ਘੱਟੋ ਘੱਟ ਵੀਹ ਤੋਂ ਪੱਚੀ ਚੋਰੀਆਂ ਹੋ ਗਈਆਂ ਬਾਜ਼ਾਰ 'ਚ ਰੋਜ਼ ਹੀ, ਤਿੰਨ ਤੋਂ ਚਾਰ, ਕਦੀ ਦੀਪ ਐਵਨਿਊ ਬਾਜ਼ਾਰਾਂ 'ਚ ਕਦੀ ਕੋਈ ਦੁਕਾਨ ਟੁੱਟ ਜਾਂਦੀ, ਕਦੀ ਕੋਈ ਕਿਸੇ ਨੂੰ ਕੋਈ ਫਿਰੌਤੀ ਆ ਜਾਂਦੀ ਹੈ। ਕੋਈ ਕਾਰਵਾਈ ਨਹੀਂ ਪੁਲਿਸ ਨੇ ਕੀਤੀ, ਬਿਲਕੁਲ ਨਾਕਾਮ ਆ ਪੁਲਿਸ। ਸਾਰੇ ਮਤਲਬ ਜਿੰਨੇ ਪ੍ਰਧਾਨ ਇਕੱਠੇ ਹੋ ਕੇ ਐਸਐਸਪੀ ਨੂੰ, ਡੀਐਸਪੀ ਨੂੰ ਰਿਟਨ 'ਚ ਦੇ ਕੇ ਆਏ ਆ, ਕਿੰਨੀਆਂ ਦਰਖਾਸਤਾਂ, ਵੀਹ ਦਰਖਾਸਤਾਂ ਪੱਚੀ ਚੱਲ ਗਈਆਂ, ਉੱਤੇ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਹੁਣ ਮੰਗ ਕੀ ਕਰਦੇ ਹੋ?
ਹੁਣ ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹ ਆ ਜੀ ਕਿ ਪ੍ਰਸ਼ਾਸਨ ਨੂੰ ਐਕਟਿਵ ਹੋ ਕੇ ਇਹ ਕਾਰਵਾਈ ਕਰਨੀ ਚਾਹੀਦੀ। ਜਿੰਨੀਆਂ ਦਰਖਾਸਤਾਂ ਗਈਆਂ ਵਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜਿੰਨੀਆਂ ਜੇ ਕਾਰਵਾਈ ਨਹੀਂ ਹੁੰਦੀ, ਫਿਰ ਅਸੀਂ ਆਪਣੇ ਅਣਮਿੱਥੇ ਸਮੇਂ ਲਈ ਸਾਰੇ ਬਾਜ਼ਾਰ ਬੰਦ ਕਰਕੇ ਧਰਨਾ ਦੇ ਕੇ ਬਾਜ਼ਾਰ 'ਚ ਬਹਿ ਜਾਂਗੇ ਤੇ ਇਹ ਸੰਘਰਸ਼ ਲੰਮੇ ਸਮੇਂ ਲਈ ਚੱਲੂਗਾ। ਅਸੀਂ ਮੰਗ ਕਰਦੇ ਹਾਂ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਇਹ ਕਾਰਵਾਈ ਹੋਣੀ ਚਾਹੀਦੀ। ਜਿੰਨੀਆਂ ਚੋਰੀਆਂ ਹੋਈਆਂ, ਉਹ ਬੰਦੇ ਫੜ ਕੇ ਉਹਨਾਂ ਦੇ ਪਰਚਾ ਦੇ ਕੇ ਹਵਾਲਾਤ 'ਚ ਹੋਣੇ ਚਾਹੀਦੇ, ਜੇਲ੍ਹੇ ਭੇਜਣੇ ਚਾਹੀਦੇ ਆ, ਤਾਂ ਕਿ ਜਿਹੜੀ ਸਾਨੂੰ ਸੰਤੁਸ਼ਟੀ ਮਿਲ ਸਕੇ ਵੀ ਅਸੀਂ ਮਤਲਬ ਆਪਣਾ ਜਿਹੜਾ ਅਸੀਂ ਮਤਲਬ ਅਹ, ਇਕੱਠ ਕੀਤਾ ਵਾ, ਉਹਦੀ ਸਾਨੂੰ ਮਤਲਬ ਕੋਈ ਮਤਲਬ ਨਿਆਂ ਮਿਲ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਆਪਣੇ ਆਪਣੇ ਆਪ ਹੀ ਇਹਨਾਂ ਨੂੰ ਪਤਾ ਕਿਹੜਾ ਕਿਹੜਾ ਬੰਦਾ ਐਕਟਿਵ ਆ, ਉਹਨਾਂ ਜਿੰਨੇ ਵੀ ਗਰੋਹ ਫਿਰਦੇ ਉਹਨਾਂ ਨੂੰ ਸਰ ਕੇ ਫੜ ਕੇ ਪਰਚੇ ਦੇ ਕੇ ਜੇਲੇ ਭੇਜਿਆ ਜਾਵੇ, ਫਿਰ ਅਸੀਂ ਸ਼ਾਂਤ ਆ, ਨਹੀਂ ਤਾਂ ਫਿਰ ਅਸੀਂ ਉੱਚੇ ਲੈਵਲ ਤੇ ਧਰਨਾ ਦੇਵਾਂਗੇ।
ਹਾਂਜੀ।
ਭਾਜੀ, ਕੀ
ਮੇਰਾ ਨਾਮ ਰਾਜਾ ਰਣਜੀਤ ਸਿੰਘ, ਮੈਂ ਪ੍ਰੈਜ਼ੀਡੈਂਟ ਹਾਂ ਸਟੇਟ ਦਾ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਗਠਨ ਦਾ। ਕਾਫੀ ਦਿਨਾਂ ਤੋਂ ਤਰਨਤਾਰਨ 'ਚ ਇੱਕ ਮੁੱਦਾ ਗਰਮਾਇਆ ਜਾ ਰਿਹਾ ਚੋਰੀਆਂ ਦਾ, ਡਕੈਤੀਆਂ ਦਾ, ਫਰੌਤੀਆਂ ਦਾ, ਔਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹ ਪ੍ਰਸ਼ਾਸਨ ਦੇ ਕੰਨ ਖੋਲ੍ਹਣ ਵਾਸਤੇ ਕੀਤੀ ਜਾ ਰਹੀ ਆ, ਕਿਉਂਕਿ ਇਹ ਦੁਕਾਨਦਾਰ ਭਰਾ ਬਹੁਤ ਅੱਕ ਚੁੱਕੇ ਨੇ। ਜਿਵੇਂ ਕਿ ਪਹਿਲਾਂ ਸਵਰਨਕਾਰ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਬੜੇ ਵਿਸਥਾਰ ਨਾਲ ਦੱਸਿਆ ਕਿ ਕਿਸ ਤਰ੍ਹਾਂ ਸ਼ਹਿਰ ਵਿੱਚ ਪਹਿਲਾਂ ਫਰੌਤੀ ਮੰਗੀ ਜਾਂਦੀ ਆ, ਅਗਰ ਕੋਈ ਫਰੌਤੀ ਨਹੀਂ ਦਿੰਦਾ ਤੇ ਉਹਦੇ ਉੱਤੇ ਗੋਲੀਬਾਰੀ ਕੀਤੀ ਜਾਂਦੀ ਆ। ਕੀ ਇਹ ਸ਼ਹਿਰ ਨੂੰ ਉਜਾੜਿਆ ਜਾ ਰਿਹਾ ਵਾ? ਅਗਰ ਇਹ ਲੋਕ ਦੁਖੀ ਹੋ ਕੇ, ਅਸੀਂ ਲੋਕ ਸਰਕਾਰ ਕੋ, ਪ੍ਰਸ਼ਾਸਨ ਕੋ ਜਾ ਕੇ ਮੰਗ ਕਰਦੇ ਹਾਂ ਕਿ ਜਿਹੜੀ ਨਿੱਤ ਦੀਆਂ ਚੋਰੀਆਂ ਹੁੰਦੀਆਂ ਪਈਆਂ ਵਾ, ਉਹਨਾਂ ਚੋਰੀਆਂ ਦੀ ਬਰਾਮਦਗੀ ਕੀਤੀ ਜਾਓ, ਤੇ ਅੱਗੋਂ ਸਰਕਾਰਾਂ ਟਿੱਚ ਬਣਾਉਂਦੀਆਂ ਨੇ ਵੀ ਇਸ ਬੰਦੇ ਨੇ ਵਰਦੀ ਕਿਉਂ ਪਾਈ ਸੀ। ਉਹ ਕੀ ਖਾਕੀ ਰੰਗ ਦੀ ਵਰਦੀ ਤੇ ਸਿਰਫ ਪੁਲਿਸ ਅਧਿਕਾਰੀ ਦਾ ਹੀ ਰਹਿ ਗਿਆ ਉਹਦੇ ਦਬਦਬਾ? ਜਦ ਕਿ ਇੱਕ ਸਿਕਿਉਰਿਟੀ ਗਾਰਡ ਨੇ ਆਪਣੀ ਇੱਛਾ ਦੇ ਨਾਲ ਖ- ਖਾਕੀ ਰੰਗ ਪਾਇਆ, ਖਾਕੀ ਰੰਗ ਬਲੀਦਾਨ ਦਾ ਰੰਗ ਆ, ਉਹਦੇ ਦੇ ਉੱਤੇ ਆਪਣਾ ਸਪੈਸ਼ਲ ਸਿਕਿਉਰਿਟੀ ਦਾ ਬੈਚ ਲਾ ਕੇ ਆਪਣੀ ਡਿਊਟੀ ਕਰ ਰਿਹਾ। ਮੰਨ ਲਓ ਉਸ ਦਿਨ ਰਾਤ ਇਸ ਬੱਚੇ ਨੂੰ, ਇਸ ਬੰਦੇ ਨੂੰ ਗੋਲੀ ਮਾਰ ਕੇ ਉਹ ਮੁੰਡੇ ਮਾਰ ਜਾਂਦੇ, ਤੇ ਕੀ ਇਹਦੇ ਤੇ ਉਲਟਾ ਪਰਚਾ ਕਰ ਦਿੱਤਾ ਜਾਂਦਾ ਕਿ ਇਹਨੇ ਵਰਦੀ ਪਾਈ ਸੀ? ਨਹੀਂ, ਇਹ ਇੱਕ ਜਾਨੀ ਨੁਕਸਾਨ ਹੋਣਾ ਸੀ। ਇਸ ਕਰਕੇ ਜਿੱਦਾਂ ਇਹ ਜਾਨੀ ਨੁਕਸਾਨ ਹੋਣਾ ਸੀ, ਉਹਦੇ ਮੱਦੇਨਜ਼ਰ ਉਹਨਾਂ ਬੰਦਿਆਂ ਉੱਤੇ ਬਣਦੀ ਯੋਗ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਵੀ ਲੋਕ ਕੈਮਰੇ ਦੇ ਅਧੀਨ ਆ ਰਹੇ ਆ ਸਰਕਾਰ ਦੇ ਵਿੱਚ, ਕੈਮਰਿਆਂ ਦੇ ਉੱਤੋਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਲੋੜੀਂਦੀ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਤੇ ਜੋ ਵੀ ਉਹਨਾਂ ਕੋਲ ਬਰਾਮਦੀ ਹੁੰਦੀ ਆ, ਤੇ ਜਿਹੜੇ ਦੇ ਦੁਕਾਨਦਾਰਾਂ ਕੋਲ ਲੁੱਟਾਂ ਖੋਹੀਆਂ ਹੋਈਆਂ, ਚੋਰੀਆਂ ਹੋਈਆਂ, ਉਹਨਾਂ ਨੂੰ ਉਹ ਉਹਨਾਂ ਦੇ ਵਿੱਚੋਂ ਉਹਨਾਂ ਦੀ ਬਣਦੀ ਰਕਮ ਵਾਪਸ ਕੀਤੀ ਜਾਣੀ ਚਾਹੀਦੀ ਹੈ।
ਪ੍ਰਧਾਨ ਜੀ, ਤੁਹਾਡਾ ਕਹਿਣਾ ਹੈ ਜਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੋ ਅੱਜ ਅ, ਜ- ਦਹਿਸ਼ਤ ਦਾ ਮਾਹੌਲ ਜਿਹੜਾ ਸ਼ਹਿਰ ਦੇ ਵਿੱਚ ਪਾਇਆ ਜਾ ਰਿਹਾ ਹੈ, ਉਹ ਪ੍ਰਸ਼ਾਸਨ ਦੀ ਦੇਣ ਹੈ?
ਵੇਖੋ, ਇੱਕ ਸ਼ਹਿਰ ਦਾ ਮੌਜੂਦਾ ਐਮਐਲਏ ਸਾਹਿਬ ਹੋਣ, ਉਹਨਾਂ ਦੀ ਆਪਣੀ ਕੋਠੀ 'ਚ ਚੋਰੀ ਹੋ ਗਈ।
ਹੂੰ।
ਪਿਛਲੇ ਦਿਨੀ ਖਬਰ ਲੱਗੀ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਰੈਸਟ ਹਾਊਸ ਕੋਠੀ ਆ, ਕੁਝ ਦਿਨ ਉੱਥੇ ਨਹੀਂ ਰਹੇ ਕਿਉਂਕਿ VOTING ਚੱਲ ਰਹੀ ਸੀਗੀ, ਉਹਨਾਂ ਦੀ ਕੋਠੀ ਚੋਰੀ ਹੋ ਗਈ, ਪੱਖੇ ਚੋਰੀ ਹੋ ਗਏ, ਏਸੀ ਚੋਰੀ ਹੋ ਗਏ, ਤੇ ਆਮ ਲੋਕ ਕਿੱਥੋਂ ਬਚੇ ਹੋਣਗੇ? ਜਦ ਕਿ ਉਹਨਾਂ ਦੀ ਕੋਠੀ ਦੇ ਉੱਤੋਂ ਪੁਲਿਸ ਸਟੇਸ਼ਨ ਸਾਰਾ ਸੌ ਗਜ ਦੀ ਦੂਰੀ ਤੇ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਜੋ ਅੱਜ ਅ, ਸ਼ਹਿਰ ਦੇ ਵਿੱਚ ਚੋਰੀਆਂ ਦਾ, ਕਚਾਰੀਆਂ ਦਾ, ਲੁੱਟਾਂ ਖੋਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕੀ ਇਹ ਪ੍ਰਸ਼ਾਸਨ ਦੀ ਦੇਣ ਹੈ?
ਇਹ ਪ੍ਰਸ਼ਾਸਨ ਤੇ ਅਨੁਸ਼ਾਸਨ ਦੋਵਾਂ ਦੀ ਦੇਣ ਆ। ਜਦੋਂ ਸਰਕਾਰ ਨੇ ਕਰੋੜਾਂ ਰੁਪਏ ਖਰਚ ਕੇ ਸ਼ਹਿਰ 'ਚ ਕੈਮਰੇ ਚਲਵਾਏ ਹੋਏ ਆ, ਕਰੋੜਾਂ ਰੁਪਈਆ ਦੀ ਸਾਡੇ ਲੋਕਾਂ ਦੇ ਫੰਡ, ਸਾਡੇ ਲੋਕਾਂ ਦੇ ਟੈਕਸ ਤੋਂ ਸੈਲਰੀ ਲੈ ਰਹੇ ਆ, ਇਹ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਿਉਂ ਕਰ ਰਹੇ ਆ? ਅਗਰ ਉਹ ਲੋਕ ਸੱਚੇ ਹੋਣ ਲਈ ਇੱਦਾਂ ਕੋਈ ਜਾਂਦੇ ਆ ਵੀ ਸਾਡੀ ਐਫ ਆਈ ਆਰ ਦਰਜ ਕਰੋ, ਇਹਨਾਂ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ ਜਾਂਦੀ? ਜੇ ਇਹੀ ਐਫ ਆਈ ਆਰ ਦਰਜ ਕੀਤੀ ਜਾਵੇ, ਉਹਨਾਂ ਦੀ ਯੋਗ ਕਾਰਵਾਈ ਕੀਤੀ ਜਾਵੇ, ਤੇ ਕਿਉਂ ਨਹੀਂ ਇਸ ਚੀਜ਼ ਨੂੰ ਨਕੇਲ ਪਾਈ ਜਾ ਸਕਦੀ?
ਕਾਸੋ ਮਿਸ਼ਨ ਦੇ ਤਹਿਤ ਕਾਸੋ ਸਰਚ ਆਪਰੇਸ਼ਨ ਹੈ ਇੱਕ, ਜਿਹਦੇ ਤਹਿਤ ਸ਼ਰਾਰਤੀ ਅਨਸਰਾਂ ਦੇ ਘਰਾਂ ਦੇ ਵਿੱਚ ਪੁਲਿਸ ਵੱਡੀ ਗਿਣਤੀ ਦੇ ਵਿੱਚ ਜਾ ਕੇ ਅ, ਤਲਾਸ਼ੀਆਂ ਲੈ ਰਹੀ ਹੈ ਔਰ ਰਿਕਵਰੀਆਂ ਵੀ ਕਰ ਰਹੀ ਹੈ। ਹੋਰ ਤੁਹਾਨੂੰ ਕੀ ਚਾਹੀਦਾ ਹੈ, ਕਿਉਂਕਿ ਪੁਲਿਸ ਤਾਂ ਮੁਸਤੈਦ ਹੈ ਪੂਰੀ ਤਰ੍ਹਾਂ?
ਦੇਖੋ, ਪੁਲਿਸ ਮੁਸਤੈਦ ਆ ਫੋਟੋਆਂ ਲਵਾਉਣ ਚ।
ਪ੍ਰਸ਼ਾਸਨ ਅਧਿਕਾਰੀ, ਅਨੁਸ਼ਾਸਨ ਅਧਿਕਾਰੀ ਜੇ ਸ਼ਹਿਰ ਦੇ ਇੱਕ ਕੋਨੇ ਵਿੱਚ ਫਲੈਗ ਮਾਰਚ ਕਰਦੇ ਆ ਜਾਂ ਕਰਦੇ ਆ ਔਰ ਉਹਦੀ ਇੰਨੀ ਲੰਬੀ ਪਬਲਿਸਿਟੀ ਕਰ ਦਿੰਦੇ ਆ ਕਿ ਦੂਜੇ ਨੁੱਕਰ ਤੇ ਜਿਹੜੇ ਦਹਿਸ਼ਤ ਗਰਦ ਆ ਜਾਂ ਜਿਹੜੇ ਗਲਤ ਅਨਸਰ ਆ, ਉਹ ਅਲਰਟ ਹੋ ਜਾਂਦੇ ਆ, ਉਹ ਦੂਜੇ ਪਾਸੇ ਚੱਲ ਜਾਂਦੇ ਆ। ਇਹ ਨਿੱਜਤਾ ਤੌਰ ਤੇ ਹੋਣਾ ਚਾਹੀਦਾ, ਜਾਂ ਕਿ ਦੱਸਣ ਦੇ ਨਹੀਂ ਹੁੰਦਾ। ਇਹੀ ਪ੍ਰੋਬਲਮ ਆਪਾਂ ਨੂੰ ਉਦੋਂ ਆਈ ਜਦੋਂ ਕੁਝ ਪੰਜਾਬ ਦੇ ਸਿਕਿਉਰਿਟੀਆਂ ਘਟਾਈਆਂ ਗਈਆਂ ਸੀ ਤੇ ਸਰਕਾਰ ਨੇ ਅਖਬਾਰਾਂ 'ਚ ਛਾਪ ਦਿੱਤਾ ਕਿ ਪੰਜਾਬ ਦੇ ਕੁਝ ਨਾਮੀ ਬੰਦਿਆਂ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਆ ਤੇ ਉਹਦੇ ਵਿੱਚ ਕੁਝ ਨਾਮੀ ਬੰਦਿਆਂ ਨੂੰ ਉੱਤੇ ਪਰਸਨਲ ਅਟੈਕ ਹੋ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਜਿਹੜੀ ਜਿਹੜੇ ਆਪਰੇਸ਼ਨ ਹੋਣੇ ਚਾਹੀਦੇ ਆ, ਇਹ ਨਿੱਜਤਾ ਤੌਰ ਤੇ ਹੋਣੇ ਚਾਹੀਦੇ ਆ। ਇਹਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਐਡ ਨਹੀਂ ਹੋਣੀ ਚਾਹੀਦੀ।
ਕੋਈ ਐਡ ਨਹੀਂ ਹੋਣੀ ਚਾਹੀਦੀ।
ਇਹ ਸਰਕਾਰ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਦੇਣੀ ਚਾਹੀਦੀ ਹਰ ਬੰਦੇ ਨੂੰ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਮਿੰਟੂ ਜੀ, ਮੈਂ ਆਪਣੇ ਜਥੇਬੰਦੀ ਭਗਵਾਨ ਵਾਲਮੀਕ ਸ਼ਕਤੀ ਸੰਗਠਨ ਵੱਲੋਂ ਪੰਜਾਬ ਪ੍ਰਧਾਨ ਹਾਂ।
ਕੀ ਕਹਿਣਾ ਚਾਹੋਗੇ? ਕਹਿਣਾ
ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਸ਼ਹਿਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਉਹਦੇ ਸੰਬੰਧ ਦੇ ਵਿੱਚ ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਦੁਕਾਨਦਾਰ ਭਰਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਆਪਣੇ ਸੰਗਠਨ ਵੱਲੋਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਕਿਸੇ ਵੀ ਵੇਲੇ ਤੁਹਾਨੂੰ ਪ੍ਰੋਟੈਸਟ ਕਰਨਾ ਪੈਂਦਾ ਵਾ ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਅੱਜ ਆਪਾਂ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ। ਅਗਰ ਪ੍ਰਸ਼ਾਸਨ ਚਾਹਵੇ ਤੇ ਕੀ ਨਹੀਂ ਕਰ ਸਕਦਾ? ਜੇ ਉੱਨੀ ਸੌ ਚੁਰਾਸੀ ਦੇ ਟਾਈਮ ਐਡਾ ਵੱਡਾ ਅੱਤਿਆਚਾਰ ਨੂੰ ਰੋਕਿਆ ਰੋਕ ਦਿੱਤਾ ਪ੍ਰਸ਼ਾਸਨ ਨੇ, ਤੇ ਅੱਜ ਕਿਹੜੀ ਐਡੀ ਵੱਡੀ ਗੱਲ ਆ? ਇਸ ਕਰਕੇ ਪ੍ਰਸ਼ਾਸਨ ਚਾਹਵੇ ਤੇ ਇੱਕ ਦਿਨ ਦੇ ਵਿੱਚ ਇਹ ਚੋਰੀਆਂ ਬੰਦ ਹੋ ਸਕਦੀਆਂ। ਇਹ ਪ੍ਰਸ਼ਾਸਨ ਦੀ ਅਣਗਹਿਲੀ ਆ ਔਰ ਇਹਨੂੰ ਅਣਗਹਿਲੀ ਉਹਨਾਂ ਨੂੰ ਮੰਨਣੀ ਪਵੇਗੀ। ਇਸ ਕਰਕੇ ਸਾਡੇ ਜੋ ਦੁਕਾਨਦਾਰ ਭਰਾ ਵਾ, ਅਗਰ ਇਹਨਾਂ ਨੇ ਕਿਤੇ ਵੀ ਤਰ੍ਹਾਂ ਦਾ ਕੋਈ ਪ੍ਰੋਟੈਸਟ ਕਰਨਾ ਵਾ, ਸਾਡੀ ਜਥੇਬੰਦੀ ਹਮੇਸ਼ਾ ਦੀ ਤਰ੍ਹਾਂ ਇਹਨਾਂ ਦੇ ਨਾਲ ਖੜੀ ਹੈ ਔਰ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਪਤਾ ਨਹੀਂ, ਜਿੱਦਾਂ ਤੁਹਾਨੂੰ ਲੱਗਦਾ ਕਿ ਕਈ ਜਥੇਬੰਦੀਆਂ ਨੂੰ ਜਿਹੜਾ ਅ, ਅ, ਪੁਲਿਸ ਵਾਲੇ ਲਗਾਤਾਰ ਆਪ ਟੱਚ 'ਚ ਰੱਖ ਕੇ ਉਹਨਾਂ ਕੋਲ ਮੰਗਦੇ, ਵੱਧ ਤੋਂ ਵੱਧ ਟਾਈਮ ਮੰਗਦੇ, ਟਾਈਮ ਟਾਈਮ ਲਈ ਜਾਂਦੇ ਆ ਕਿ ਪਹਿਲੀ ਵਾਰੀ ਜਦੋਂ ਅਸੀਂ ਇਹ ਗਏ ਦੁਕਾਨਦਾਰ, ਪੰਦਰਾਂ ਦਿਨ ਦਾ ਟਾਈਮ ਦਿੱਤਾ, ਫਿਰ ਪੰਜ ਦਿਨ ਦਾ ਦਿੱਤਾ, ਫਿਰ ਚਾਰ ਦਿਨ ਦਾ ਟਾਈਮ ਦਿੱਤਾ, ਪਰ ਉਸ ਟਾਈਮ ਦੇ ਵਿੱਚ ਵੀ ਚੋਰੀਆਂ ਹੋਈਆਂ। ਕਿੱਦਾਂ ਲੱਗਦਾ ਕਿ ਪ੍ਰਸ਼ਾਸਨ ਦਾ ਇਸ ਉੱਤੇ ਕੀ ਰਵੱਈਆ ਹੈ?
ਦੇਖੋ ਜੀ, ਇਹ ਰਵੱਈਆ ਇਹੋ ਹੀ ਹੈ ਕਿ ਜਿੱਦਾਂ ਪੰਜਾਬੀ ਦੀ ਕਹਾਵਤ ਹੈ, ਗੋਂਗਲੂਆਂ ਤੋਂ ਮਿੱਟੀ ਝਾੜਨੀ। ਇਸ ਕਰਕੇ ਪ੍ਰਸ਼ਾਸਨ ਕਿ ਦੁਕਾਨਦਾਰਾਂ ਨੂੰ ਇਦਾਂ ਹੀ ਡਰਾ ਧਮਕਾ ਦਿੰਦੀ ਹੈ ਕਿ ਤੁਸੀਂ ਐਵੇਂ ਦੁਕਾਨਦਾਰ ਬੰਦੇ ਜੇ, ਤੁਹਾਨੂੰ ਮੰਨ ਲਓ ਤੁਸੀਂ ਕਿਸੇ ਦੇ ਪਰਚਾ ਕਰਾਓਗੇ, ਫਿਰ ਤੁਹਾਨੂੰ ਵੀ ਕਚਹਿਰੀ ਜਾਣਾ ਪਊਗਾ, ਤੁਹਾਡਾ ਟਾਈਮ ਖਰਾਬ ਹੋਊਗਾ। ਇਦਾਂ ਗੋਲਮੋਲ ਕਰਕੇ ਦੁਕਾਨਦਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਲੇਕਿਨ ਮੈਂ ਵਿਸ਼ਵਾਸ ਦਿਵਾਉਂਦਾ ਦੁਕਾਨਦਾਰ ਭਰਾਵਾਂ ਨੂੰ, ਦੇਖੋ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਮ- ਸਾਡੀ ਜੋ ਜਥੇਬੰਦੀ ਭਗਵਾਨ ਵਾਲਮੀਕ ਸ਼ਕਤੀ ਸੰਗਠਨ ਤੁਹਾਡੇ ਨਾਲ ਖੜੀ ਆ ਔਰ ਜਿੱਥੇ ਵੀ ਤਰ੍ਹਾਂ ਕਿਸੇ ਤਰ੍ਹਾਂ ਦਾ ਵੀ ਸੰਘਰਸ਼ ਕਰਨਾ ਪੈਂਦਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਠੀਕ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ, ਰਿਚ ਮੌਂਡ ਕ੍ਰੀਏਸ਼ਨ ਸਿਲਾਈ ਦਾ ਕੰਮ ਕਰਦਾ ਜੀ।
ਕਿਹੜੀ ਯੂਨੀਅਨ ਦੇ ਨਾਲ ਸੰਬੰਧਿਤ ਹੋ?
ਅਸੀਂ ਸਿਲਾਈ ਯੂਨੀਅਨ ਨਾਲ।
ਤੇ ਅੱਜ ਇਸ ਮੀਟਿੰਗ ਦੇ ਵਿੱਚ ਕੀ ਅ, ਜਿਹੜਾ ਆ ਮੁੱਦੇ ਰੱਖੇ ਗਏ ਨੇ, ਕੀ ਮਕਸਦ ਹੈ ਇਸ
ਮਕਸਦ ਇਹੋ ਹੀ ਹੈ ਜੀ, ਸ਼ਹਿਰ ਦੇ ਵਿੱਚ ਜਿਹੜੀਆਂ ਰੋਜ਼ ਹੀ ਦਿਨ ਦਿਹਾੜੇ ਵੀ ਚੋਰੀਆਂ ਹੁੰਦੀਆਂ ਪਈਆਂ ਤੇ ਰਾਤ ਨੂੰ ਵੀ ਚੋਰੀਆਂ ਹੁੰਦੀਆਂ।
ਤੇ ਕੀ ਤੁਹਾਡੀ ਮੰਗ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਮੰਗ ਪ੍ਰਸ਼ਾਸਨ ਕੋਲੋਂ ਇਹੀ ਆ ਕਿ ਨਿੱਤ ਦੀਆਂ ਜਿਹੜੀਆਂ ਚੋਰੀਆਂ ਇਹ ਰੋਕੀਆਂ ਜਾਣ, ਲੋਕਾਂ ਨੂੰ ਵਿਸ਼ਵਾਸ ਹੋਵੇ ਪ੍ਰਸ਼ਾਸਨ ਤੇ। ਇੱਥੋਂ ਤੱਕ ਕਿ ਸਾਡੀਆਂ ਮਾਵਾਂ ਭੈਣਾਂ ਘਰੋਂ ਨਹੀਂ ਨਿਕਲਦੀਆਂ ਪਈਆਂ, ਕਿਸੇ ਦੀਆਂ ਵਾਲੀਆਂ ਖੋਹੀ ਜਾਂਦੀਆਂ, ਕਿਸੇ ਦੇ ਪਰਸ ਖੋਹੇ ਜਾਂਦੇ ਆ, ਦਿਨ ਦਿਹਾੜੇ ਸੱਟਾਂ ਲੱਗਦੀਆਂ ਪਈਆਂ, ਮੋਟਰਸਾਈਕਲ ਸਕੂਟਰਾਂ ਦੇ ਮਗਰੋਂ ਪਰਸ ਖੋਹਦੇ, ਉਹ ਡਿੱਗਦੀਆਂ, ਸਿਰ ਪਾੜਦੇ ਆ। ਨਿੱਤ ਤੁਸੀਂ ਅਖਬਾਰਾਂ 'ਚ ਪੜ੍ਹਦੇ ਜੇ ਤੇ ਟੀਵੀ 'ਚ ਸੁਣਦੇ ਜੇ।
ਜਿਹੜਾ ਦੁਕਾਨਦਾਰਾਂ ਵੱਲੋਂ ਚੌਕੀਦਾਰ ਰੱਖਿਆ ਜਾਂਦਾ, ਕੀ ਉਹ ਨਿ- ਨਿਗਰਾਨੀ ਨਹੀਂ ਕਰਦਾ?
ਉਹ ਉਹਨੇ ਤੇ ਸਾਰੀ ਉਮਰ ਹੀ ਆਪਣੀ ਨਿਗਰਾਨੀ ਤੇ ਕੱਢਤੀ ਵਿਚਾਰੇ ਨੇ। ਉਸੇ ਤੋਂ ਤੇ ਸ਼ੁਰੂਆਤ ਹੋਈ ਆ ਵੀ ਬੰਦੇ ਪਿਸਤੌਲ ਆ ਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਕੋਲ ਨਜਾਇਜ਼ ਹਥਿਆਰ ਆ। ਅੱਜ ਤੇ ਚੋਰੀਆਂ ਹੁੰਦੀਆਂ ਤੇ ਮੈਨੂੰ ਤੇ ਇਹ ਆ ਅੰਦਾਜ਼ਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਫੇਰ ਆਪਾਂ ਕੀ ਕਰਾਂਗੇ?
ਜਿਹੜੀ ਵਰਦੀ ਦੀ ਆਬਜੈਕਸ਼ਨ ਕਰ ਰਹੇ ਪੁਲਿਸ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ, ਕਿ ਪੁਲਿਸ ਵਿਭਾਗ ਦੇ ਨਾਲ ਰਲਦੀ ਮਿਲਦੀ ਵਰਦੀ ਪਾਈ?
ਵੇਖੋ ਜੀ, ਪੁਲਿਸ ਦੇ ਨਾਲ ਦੀ ਵਰਦੀ ਦੇ ਵਿੱਚ ਤੇ ਆਮ ਵਰਦੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ, ਕਿਉਂਕਿ ਮੈਂ ਪੁਲਿਸ ਯੂਨੀਫਾਰਮ ਨੂੰ ਸਿਲਾਈ ਕਰਦਾ। ਪੁਲਿਸ ਯੂਨੀਫਾਰਮ ਦੇ ਵਿੱਚ ਪੀਪੀ ਲੱਗੀ ਹੁੰਦੀ ਹੈ, ਜਦ ਕੋਈ ਪੀਪੀ ਨਹੀਂ ਲੱਗੀ, ਨੰਬਰ ਇੱਕ। ਨੰਬਰ ਦੋ ਦਾ ਸਿਕਿਉਰਿਟੀ ਦਾ ਬੈਚ ਆ, ਸਿਕਿਉਰਿਟੀ ਦੇ ਬੈਚ ਵਿੱਚ ਉਹ ਪਾ ਸਕਦਾ ਵਰਦੀ, ਉਹਦੇ ਵਿੱਚ ਕੋਈ ਕਾਨੂੰਨੀ ਗੈਰ ਕਾਨੂੰਨੀ ਕੰਮ ਨਹੀਂ ਹੋਇਆ। ਉਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਵੀ ਪਾ ਰਿਹਾ, ਆਲਰੇਡੀ ਪਾ ਚੁੱਕਾ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਪ੍ਰਸ਼ਾਸਨ ਕੋਲ ਉਹੀ ਆ ਕਿ ਸ਼ਹਿਰ ਦੀ ਰਿਕਵਰੀ ਕਰਨ, ਸ਼ਹਿਰ ਦੀ ਮੁਸਤੈਦੀ ਕਰਨ, ਸਾਰਾ ਕੁਝ ਕਰਨ।
ਆਉਣ ਵਾਲੇ ਦਿਨਾਂ 'ਚ ਅਗਰ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਹੈ?
ਸਾਡਾ ਫਿਰ ਐਕਸ਼ਨ ਇਹੀ ਆ ਵੀ ਅਸੀਂ ਸਮੂਹ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਤੇ ਫਿਰ ਚਾਬੀਆਂ ਪ੍ਰਸ਼ਾਸਨ ਨੂੰ ਦੇਵਾਂਗੇ।
ਕਿ ਸ਼ਹਿਰ ਦੀਆਂ ਟੋਟਲ ਜਿਹੜੀਆਂ ਦੁਕਾਨਾਂ ਸਾਰੀਆਂ ਯੂਨੀਅਨ ਦਾ ਇੱਕ ਏਕਾ ਹੈ?
ਏਕਾ ਹੀ ਹੈ, ਸਭ ਦਾ ਏਕਾ ਹੈ।
ਠੀਕ ਹੈ।
ਕਿਹੜੇ ਬਾਜ਼ਾਰ 'ਚ ਤੁਹਾਡੀ ਦੁਕਾਨ ਹੈ ਜੀ?
ਮੇਰੀ ਅੱਡੇ ਬਾਜ਼ਾਰ 'ਚ ਦੁਕਾਨ ਹੈ ਜੀ, ਸਿ- ਸਿਮਰਨ ਗਾਰਮੈਂਟ।
ਕੀ ਗੱਲ ਹੋਈ? ਕੀ ਗੱਲ ਹੋਈ ਸੀ?
ਮੇਰੇ ਜੀ ਉਦਣ ਮੈਂ ਦੁਕਾਨ ਬੰਦ ਕਰਕੇ ਘਰ ਆਪਣੇ ਗਿਆ ਜੇ ਰਾਤ ਨੌ ਵਜੇ, ਤੇ ਜਦੋਂ ਮੈਂ ਸਵੇਰੇ ਨੌ ਵਜੇ ਦੁਕਾਨ ਖੋਲ੍ਹੀ ਆ ਤੇ ਮੇਰੇ ਦੁਕਾਨ ਦਾ ਨਾ ਅੰਦਰਲਾ ਗੇਟ ਟੁੱਟਾ ਹੋਇਆ ਸੀ, ਤੇ ਉੱਪਰ ਦੀ ਕਿਤੇ ਬੂਹਾ ਤੋੜ ਕੇ ਨਾ ਬੰਦੇ ਵੀ ਉੱਪਰ ਦੀ ਆਏ ਆ ਸਾਡੇ। ਤੇ ਮੈਂ ਇਹੋ ਹੀ ਵੇਖਿਆ, ਮੇਰਾ ਨਾ ਉੱਥੇ ਤਿੰਨ ਲੱਖ ਰੁਪਈਆ ਸੀ, ਕੁਛ ਹੋਰ ਸਮਾਨ ਆ, ਕੋਈ ਮੋਬਾਈਲ ਮੋਬੂਲ ਆ ਮੇਰੇ ਵਗੈਰਾ ਲੈ ਗਏ ਆ ਜੀ। ਮੈਨੂੰ ਇੰਨਾ ਅੱਜ ਤੱਕ ਮੇਰਾ ਖਿਆਲ ਚਾਲੀ ਤੋਂ ਪੰਜਾਹ ਸਾਲ ਹੋ ਗਏ ਤੇ ਬਾਜ਼ਾਰ 'ਚ ਬੈਠਿਆਂ ਨੂੰ, ਪਰ ਅੱਜ ਤੱਕ ਇਹੋ ਜਿਹਾ ਕੰਮ ਨਹੀਂ ਕਦੀ ਵੀ ਵੇਖਿਆ। ਹੁਣ ਤੇ ਨਿੱਤ ਨਵੇਂ ਤੋਂ ਨਵੇਂ ਦਿਨ ਰੋਜ਼ ਚੋਰੀਆਂ ਹੁੰਦੀਆਂ। ਪਰਸੋਂ ਵੀ ਤਿੰਨ ਚਾਰ ਚੋਰੀਆਂ ਹੋਈਆਂ ਜੀ, ਤੇ ਜਿੱਦਣ ਮੇਰੀ ਹੋਈ ਆ ਉਦਣ ਵੀ ਦੋ ਤਿੰਨ ਚੋਰੀਆਂ ਬਾਜ਼ਾਰ 'ਚ।
ਕਿੰਨਾ ਚਿਰ ਹੋਇਆ ਤੁਹਾਡੀ ਚੋਰੀ ਹੋਈ?
ਮੇਰੀ ਚੋਰੀ ਨੂੰ ਅੱਜ ਦਸ ਤੋਂ ਬਾਰਾਂ ਦਿਨ ਹੋ ਗਏ ਜੀ।
ਤੇ ਤੁਹਾਡੀ ਕੋਈ ਐਫ ਆਰ ਦਰਜ ਹੋ ਗਈ ਹੈ ਜੀ?
ਐਫ ਆਈ ਆਰ ਦਰਜ ਨਹੀਂ ਹੋਈ ਜੀ। ਐਫ ਆਈ ਆਰ ਦਾ ਮੈਂ ਕਿਹਾ ਵਾ, ਐਫ ਆਈ ਆਰ ਉਹਨਾਂ ਨੇ ਪੈਂਡਿੰਗ ਪਾਈ ਹੋਈ ਆ ਜੀ, ਅਸੀਂ ਕ- ਕਰਨ ਦੇ ਆਪਣਾ ਵੀ ਕਾਰਵਾਈ ਕਰਾਂਗੇ, ਹੁਣ ਵੀ
ਕਾਰਨ ਕੀ ਹੈ ਤੁਹਾਡੀ ਐਫ ਆਈ ਆਰ ਦਰਜ ਕਿਉਂ ਨਹੀਂ ਹੋਣੀ?
ਮੈਂ ਸਰਦਾਰ ਜੀ, ਮੈਂ ਉਹਨਾਂ ਕੋਲ ਦੋ ਵਾਰੀ ਗਿਆ ਜੇ, ਉਹ ਕਹਿੰਦੇ ਆ ਜੀ ਤੁਹਾਨੂੰ ਨਾ ਅਦਾਲਤ ਦੇ ਚੱਕਰ ਪੈਣੇ ਆ, ਫਿਰ ਤੁਹਾਨੂੰ ਬਿਆਨ ਦੇਣੇ, ਕਾਰਵਾਈ ਕਰਨੀ ਪੈਣੀ ਆ ਉੱਥੇ। ਫਿਰ ਹੁਣ ਅਸੀਂ ਕੀ ਕਰੀਏ? ਸਾਨੂੰ ਤੇ ਉਹਨਾਂ ਨੇ ਉਹ ਹਰਾਸਮੈਂਟ ਕਰ ਦਿੰਦੇ ਆ ਜੀ।
ਕੀ ਤੁਸੀਂ ਅਦਾਲਤ ਦੇ ਚੱਕਰ ਨਹੀਂ ਲਾ ਸਕਦੇ?
ਲਾ ਸਕਦੇ ਜੀ ਚੱਕਰ, ਕਿਉਂ ਨਹੀਂ? ਜੇ ਸਾਡਾ ਨੁਕਸਾਨ ਹੋਇਆ ਵਾ ਅਸੀਂ ਜਿੱਥੇ ਹਾਂਜੀ ਹਾਂਜੀ, ਮੈਂ ਤੇ ਉਦੋਂ ਦਾ ਵੀ ਕਿਹਾ ਵਾ, ਸਾਰੀਆਂ ਜਿੰਨੀਆਂ ਚੋਰੀਆਂ ਹੋਈਆਂ ਪੈਂਡਿੰਗ ਪਈਆਂ ਜੇ।
ਫਿਰ ਉਹਨਾਂ ਨੂੰ ਕਹੋ ਕਰੋ ਐਫ I R ਦਰਜ।
ਪ੍ਰਸ਼ਾਸਨ ਨੇ ਹੁਣ ਥੋੜ੍ਹਾ ਬਹੁਤਾ ਫੇਰ ਬਦਲ ਕੀਤਾ ਵਾ, ਆਂਦੇ ਜੀ ਸਾਡੇ ਇੱਥੋਂ ਬ- ਬਦਲੀਆਂ ਹੋ ਗਈਆਂ ਵਾ ਤੇ ਹੁਣ ਅਸੀਂ ਆਪਣਾ ਕਾਰਵਾਈ ਕਰਾਂਗੇ। ਹੁਣ ਵੇਖੋ ਕੀ ਕਰਦੇ ਆ ਸਾਨੂੰ ਤੇ ਫਿਰ ਦਸ
ਅਗਰ ਪ੍ਰਸ਼ਾਸਨ ਨਹੀਂ ਤੁਹਾਡੀ ਸੁਣਦਾ, ਤੁਸੀਂ ਕੋਰਟ ਦੇ ਵਿੱਚ ਕਰ ਕਰੋ।
ਕਰੋ ਜੀ, ਕ- ਕਰਾਂਗੇ, ਜ਼ਰੂਰ ਜ਼ਰੂਰ ਕਰਾਂਗੇ ਜੀ। ਉਹਨਾਂ ਨੇ ਸਾਨੂੰ
ਇਸੇ ਅੱਜ ਦੁਕਾਨਦਾਰ ਯੂਨੀਅਨ ਇਕੱਠੀਆਂ ਹੋ ਕੇ ਇਸੇ ਨੂੰ ਲੈ ਕੇ ਚ- ਅਹ
ਹਾਂਜੀ ਹਾਂਜੀ, ਦੁਕਾਨਦਾਰ ਦੇ ਸਾਰੇ ਭਰਾ ਸਾਡੇ ਨਾਲ ਆ ਜੀ। ਸਾਰੀ ਜੋ ਆਪਣਾ ਕੱਪੜਾ ਯੂਨੀਅਨ ਆ, ਜੋ ਆਪਣਾ ਇਹਨਾਂ ਦਾ ਰੈਡੀਮੇਡ ਹੈਗਾ ਵਾ, ਸਾਰੇ ਸ਼ੰਮੀ ਭਾਈ, ਸਾਰੇ ਸਾਡੀ ਯੂਨੀਅਨ ਸਾਰੀਆਂ ਹੈਗੀਆਂ ਇਕੱਠੀਆਂ ਹੀ ਜੀ।
ਠੀਕ।
ਅਸੀਂ ਕੱਲ੍ਹ ਵੀ ਮੀ-
ਮੇਰਾ ਨਾਮ ਮੁਰਲੀ ਮਿਸ਼ਰਾ।
ਕੀ ਕੰਮ ਕਰਦੇ ਜੀ?
मैं रात में चौकीदारी करता बाजार ਤੇ, ਮਾਰਕੀਟ ਤੇ ਵੀ।
ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਤੁਸੀਂ ਜੀ?
हाँ जी, मैं ही जी।
ਤੇ
वो रात में जो कि आया चोर जो है ना जो कि चोरी करने वास्ते, मैंने पूछताछ करने के दर, दरमियान जो है ना मैंने जो कि पिस्तौल कट के गोली मारने लगा सी, तो और मैगजीन ਥੱਲੇ ਡਿੱਗ ਪਏ कारण मैं बचाव हो गया मेरा, नहीं तो गोली मार देना सी। तो फिर जो है ना जो कि सभी ने बाजार वाले ने बुलाया तो सभी आया, मार्केट के बंदे सारे आया, मेरे को मुलाजिम भी आया। आने के बाद जाने जगह मैंने फिर सवेरे थाने गया तो बोलता वर्दी क्यों पाया तू? मैं वर्दी सिक्योरिटी गार्ड का पाया जगह मैं खाकी वर्दी दे जगह सिक्योरिटी लगा के रखे है जगह मैं थोड़ा सेफ्टी वास्ते जगह पाया पाता है जगह, इसलिए थोड़ा बंदा बंदा थोड़ा डर जाता है जगह चोर बदमाश थोड़ा बच जाता है मैंने देख करके। तो मैं बंदा मैं घटो घट कम से तीस पैंतीस साल से तीस साल से के चौकीदारी करता बाजार मार्केट में।
ਵਰਦੀ ਪਾਉਂਦੇ ਨੂੰ ਕਿੰਨਾ ਚਿਰ ਹੋ ਗਿਆ?
दस साल जैसे हो गया, दस साल तो मैं।
ਤੁਹਾਨੂੰ ਲੱਗਦਾ ਕਿ ਇਹਦੇ ਨਾਲ ਦੀ ਵਰਦੀ ਸਾਰੇ ਕਿਤੇ ਪਾਈ ਹੁੰਦੀ, ਅਹ ਫਿਲਮਾਂ 'ਚ ਵੀ ਪਈ ਹੁੰਦੀ, ਸਾਰੇ ਕਿਤੇ ਪਾਈ ਹੁੰਦੀ ਆ।
हाँ हाँ, सा- सारे पता है जगह तो मैं सिक्योरिटी लगा के रखे थे जगह कोई पीपी नहीं लगाया जगह मैं पंजाब पुलिस का कोई बेच नहीं लगाया उसमें। और बीच जाना जगह मैं सिर्फ सिक्योरिटी गार्ड लगाया, इसलिए मैं थोड़ा ड्यूटी मैं सिर्फ रात को ही पाता, दिने नहीं पाता मैं, सिर्फ रात को ड्यूटी our नहीं पाता मैं।
ਠੀਕ ਹੈ।
ਹੁਣ ਕੀ ਮੰਗ ਕਰਦੇ ਜੀ?
मैं कहता मेरा वर्दी मेरा प, प, मैं पाना चाहिए, वर्दी मेरा वापस होना चाहिए।
ਤੇ ਤੁਹਾਡੇ ਨਾਲ ਵੀ ਸੁਰੱਖਿਆ ਮੁਲਾਜ਼ਮ ਹੋਣੇ ਚਾਹੀਦੇ ਆ, ਜਿੱਦਾਂ ਤੁਹਾਨੂੰ ਗੋਲੀ ਮਾਰਨ ਲੱਗੇ ਸੀ, ਹੋਰ ਵੀ ਹੋਰ ਵੀ ਲੱਗਣੇ ਚਾਹੀਦੇ ਆ।
ड्यूटी। हाँ जी। हाँ हाँ, गोली मारने से वो बंदे को फड़ना चाहिए, अभी तक कोई कोई फड़ा नहीं गया अभी तक।
ਠੀਕ ਹੈ।
हाँ, अभी।